ਜਿੱਥੇ ਮੌਨਸੂਨ ਦੇ ਆਉਣ ਦੇ ਕਰਕੇ ਇੱਕ ਪਾਸੇ ਲੋਕਾਂ ਦੇ ਚਿਹਰੇ ਖਿੜੇ ਹੋਏ ਨੇ, ਦੂਜੇ ਪਾਸੇ ਉਹ ਤਬਕਾ ਵੀ ਹੈ ਜਿਹੜਾ ਰੋਜ਼ ਕੰਮ ਤੇ ਜਾਂਦਾ ਹੈ ਤੇ ਰੋਟੀ ਕਮਾ ਕੇ ਰੋਜ਼ ਖਾਂਦਾ ਹੈ। ਅਜਿਹੇ ਵਿੱਚ ਜਦੋਂ ਬਾਰਿਸ਼ ਪੈ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਕੰਮ ਵੀ ਸਫਰ ਕਰਦਾ ਹੈ। ਕਿਹੋ ਜਿਹੇ ਹਾਲਾਤ ਨੇ, ਕਿਸ ਤਰ੍ਹਾਂ ਕੰਮ ਚੱਲ ਰਿਹਾ ਹੈ, ਕਿੰਨੀ ਕੁ ਜਿਹੜੀ ਦਿਹਾੜੀ ਹੈ ਉਹਨਾਂ ਨੂੰ ਪੈ ਰਹੀ ਹੈ?
बारिश में तो हमारा काम बंद हो जाता है जी, बिल्कुल भी। बारिश में बिल्कुल काम चलता नहीं है। अभी 2 महीने की बारिश है, उसके बाद हमारा काम शुरू हो जाएगा दिवाली का जी।
ਸਾਡੇ ਲਈ ਤਾਂ ਇਹ ਹੈ ਵੀ ਖੁੱਲ੍ਹਾ ਮੌਸਮ ਹੋਏਗਾ ਤਾਂ ਸਮਾਨ ਅਸੀਂ ਵੀ ਖੋਲ੍ਹਾਂਗੇ ਤਾਂ ਕਸਟਮਰ ਆਊਗਾ ਤਾਂ ਦੇਖੂਗਾ, ਲੈ ਕੇ ਜਾਏਗਾ ਕੁਛ ਨਾ ਕੁਛ। ਬਾਰਿਸ਼ ਪੈ ਰਹੀ ਹੁੰਦੀ ਹੈ ਤਾਂ ਫਿਰ ਸਾਨੂੰ ਢੱਕਣਾ ਪੈਂਦਾ ਸਾਰਾ ਸਮਾਨ, ਕਿਉਂਕਿ ਸਮਾਨ ਮਿੱਟੀ ਦਾ ਹੁੰਦਾ ਅਤੇ ਜ਼ਿਆਦਾ ਬਾਰਿਸ਼ ਪੈ ਗਈ ਤਾਂ ਉਹ ਕੱਚਾ ਹੋਏਗਾ, ਕੱਚਾ ਹੋਣ ਦੇ ਨਾਲ ਫਿਰ ਉਹ ਟੁੱਟਣ ਦੇ ਉਹਦੇ ਖਤਰੇ ਜ਼ਿਆਦਾ ਹੁੰਦੇ ਨੇ।
ਜਿੱਥੇ ਮੌਨਸੂਨ ਦੇ ਆਉਣ ਦੇ ਕਰਕੇ ਇੱਕ ਪਾਸੇ ਲੋਕਾਂ ਦੇ ਚਿਹਰੇ ਖਿੜੇ ਹੋਏ ਨੇ, ਦੂਜੇ ਪਾਸੇ ਉਹ ਤਬਕਾ ਵੀ ਹੈ ਜਿਹੜਾ ਰੋਜ਼ ਕੰਮ ਤੇ ਜਾਂਦਾ ਹੈ ਤੇ ਰੋਟੀ ਕਮਾ ਕੇ ਰੋਜ਼ ਖਾਂਦਾ ਹੈ। ਅਜਿਹੇ ਵਿੱਚ ਜਦੋਂ ਬਾਰਿਸ਼ ਪੈ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਕੰਮ ਵੀ ਸਫਰ ਕਰਦਾ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇੱਕ ਅਜਿਹੀ ਥਾਂ ਤੇ ਖੜੇ ਹਾਂ ਜਿੱਥੇ ਕਿ ਮਿੱਟੀ ਦੇ ਭਾਂਡੇ ਨੇ ਜਿਹੜੇ ਉਹ ਵਿਕਦੇ ਨੇ, ਮਿੱਟੀ ਦੀਆਂ ਬਣੀਆਂ ਚੀਜ਼ਾਂ ਵਿਕਦੀਆਂ ਨੇ। ਤਾਂ ਅਜਿਹੇ ਵਿੱਚ ਇੱਥੇ ਜਿਹੜੇ ਲੋਕ ਕੰਮ ਕਰਦੇ ਨੇ ਜਾਂ ਫਿਰ ਜਿਨ੍ਹਾਂ ਨੇ ਇਹ ਕਾਰੋਬਾਰ ਆਪਣਾ ਰੱਖਿਆ ਹੈ ਕਿ ਉਹ ਮਿੱਟੀ ਦੇ ਭਾਂਡੇ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ, ਕਿਤੇ ਨਾ ਕਿਤੇ ਇਹ ਉਹਨਾਂ ਦੇ ਲਈ ਵੀ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ। ਕਿੱਥੇ ਤਾਂ ਲੋਕਾਂ ਨੂੰ ਚੀਜ਼ਾਂ ਦਿਖਾਉਂਦੇ ਹੋਏ ਉਹ ਡਿਸਪਲੇ ਕਰਦੇ ਨੇ, ਪਰ ਕਿੱਥੇ ਤੁਸੀਂ ਦੇਖੋ ਕਿ ਉਹਨਾਂ ਨੇ ਆਪਣੀਆਂ ਚੀਜ਼ਾਂ ਨੇ ਜਿਹੜੀਆਂ ਉਹ ਤਰਪਾਲਾਂ ਦੇ ਨਾਲ ਢੱਕੀਆਂ ਹੋਈਆਂ ਨੇ। ਤੇ ਕਿਹੋ ਜਿਹੇ ਹਾਲਾਤ ਨੇ, ਕਿਸ ਤਰ੍ਹਾਂ ਕੰਮ ਚੱਲ ਰਿਹਾ ਹੈ, ਕਿੰਨੀ ਕੁ ਜਿਹੜੀ ਦਿਹਾੜੀ ਹੈ ਉਹਨਾਂ ਨੂੰ ਪੈ ਰਹੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਅਸੀਂ ਅੱਜ ਇੱਥੇ ਪਹੁੰਚੇ ਹਾਂ ਤੇ ਜਾਣਦੇ ਹਾਂ ਇਹਨਾਂ ਤੋਂ ਕਿ ਇਹ ਮੌਨਸੂਨ ਹੈ ਜਿਹੜਾ ਜਿੱਥੇ ਇੱਕ ਪਾਸੇ ਲੋਕਾਂ ਨੂੰ ਖੁਸ਼ੀ ਦੇ ਰਿਹਾ, ਉੱਥੇ ਹੀ ਇਹਨਾਂ ਦੇ ਲਈ ਕਿਸ ਤਰ੍ਹਾਂ ਬਣ ਕੇ ਆਇਆ ਹੈ। ਕੀ ਨਾਮ ਹੈ ਜੀ ਤੁਹਾਡਾ?
नाम दुलीचंद है जी।
ਗੁਲੀਚੰਦ, ਕਿੰਨੇ ਚਿਰ ਤੋਂ ਇੱਥੇ ਕੰਮ ਕਰ ਰਹੇ ਹੋ?
काफ़ी साल हो गए इसी, बचपन तो करते हैं जी काम जी। हाँ जी।
ਤੇ ਹੁਣ ਮੌਨਸੂਨ ਦਾ ਸੀਜ਼ਨ ਹੈ, ਲੋਕੀ ਬੜੇ ਖੁਸ਼ ਸੀਗੇ ਕਿ ਬਾਰਿਸ਼ਾਂ ਹੋਈਆਂ ਨੇ, ਇੰਤਜ਼ਾਰ ਵੀ ਬਹੁਤ ਸੀ, ਪਰ ਇਹ ਮੌਨਸੂਨ ਹੈ ਜਿਹੜਾ ਤੁਹਾਡੇ ਲਈ ਕਿਵੇਂ ਆ?
ये जो बारिश में तो हमारा काम बंद हो जाता है जी, बिल्कुल भी जी। बारिश में बिल्कुल काम चलता नहीं है। अभी 2 महीने की बारिश है, उसके बाद हमारा काम शुरू हो जाएगा दिवाली का जी।
ਪਰ ਜਦੋਂ ਗਰਮੀ ਸ਼ੁਰੂ ਹੁੰਦੀ ਹੈ, ਉਹ ਕਿਤੇ ਨਾ ਕਿਤੇ ਤੁਹਾਡੇ ਵਰਗੇ ਲੋਕ ਜਿਹੜੇ ਮਿੱਟੀ ਦੀ ਚੀਜ਼ਾਂ ਵੇਚਦੇ ਨੇ ਉਹਨਾਂ ਲਈ ਚੰਗਾ ਹੁੰਦਾ ਹੈ, ਕਿਉਂਕਿ ਲੋਕ ਖਰੀਦਦੇ ਨੇ, ਭਾਂਡੇ ਖਰੀਦਦੇ ਨੇ, ਬਰਤਨ ਲੈ ਕੇ ਜਾਂਦੇ ਨੇ, ਘੜੇ ਲੈ ਕੇ ਜਾਂਦੇ ਨੇ।
हाँ जी, हाँ जी।
ਪਰ ਮੌਨਸੂਨ ਦੇ ਵਿੱਚ ਕੀ ਜਾ ਰਹਿੰਦਾ?
ਮੌਨਸੂਨ में ਬਿਲਕੁਲ ਕੰਮ ਠੱਪ ਹੋ ਜਾਂਦਾ ਜੀ, ਬਿਲਕੁਲ ਬਿਲਕੁਲ ਕੰਮ ਨਹੀਂ ਹੁੰਦਾ ਸਾਡਾ ਹੁੰਦਾ, ਕੰਮ ਬੰਦ ਹੋ ਜਾਂਦਾ ਜੀ, ਸਭ ਘਰੇ ਬੈਠ ਜਾਂਦੇ ਸਾਰੇ।
ਹੂੰ ਹੂੰ ਤੇ ਫਿਰ ਕੀ ਲੱਗਦਾ, ਨੁਕਸਾਨ ਹੁੰਦਾ ਹੈ ਇਹਦੇ ਨਾਲ ਜਾਂ 2 ਮਹੀਨੇ ਕਿੱਦਾਂ ਗੁਜ਼ਰਦੇ ਨੇ?
हाँ जी। नुकसान ही होता है 2 महीने बस ये अपना जो दिवाली पे, होली पे अपने काम किया हुआ है गर्मियों में, बस वही खाते हैं जी। बाकी उसके बाद दिवाली की बाट देखते हैं, दिवाली काम चले ਸਾਡਾ, फिर काम चलेगा सर।
ਇਸ ਨੂੰ ਲੈ ਕੇ ਕਦੇ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਾਂ ਤਾਂ ਤੁਹਾਨੂੰ ਜਿਵੇਂ ਵੈਂਡਰ ਇਹਨਾਂ ਨੇ ਵੰਡੇ ਹੋਏ ਨੇ, ਉੱਥੇ ਥਾਵਾਂ ਦਿੱਤੀਆਂ ਹੋਈਆਂ, ਉਹਨਾਂ ਦੀ ਬਕਾਇਦਾ ਛੱਤ ਵੀ ਹੈ ਕਿਤੇ ਨਾ ਕਿਤੇ ਪਾ ਕੇ ਦਿੱਤੀ ਹੋਈ, ਕਿ ਤੁਹਾਨੂੰ ਕੋਈ ਅਜਿਹੀ ਥਾਂ ਦਿੱਤੀ ਜਾਏ ਜਿੱਥੇ ਛੱਤ ਹੋਵੇ ਘੱਟੋ ਘੱਟ?
हाँ जी। ਸਾਨੂੰ ऐसे जगह दी नहीं हमारे को जी कारपोरेशन ने, बस हमारे को तो ऐसे बिठा दिया है जंगल में और किराया ले रहे हैं हमारे से, बस इसलिए थोड़ा परेशानी हो रही जी। ओपन काम है, कोई लेंदे धूल मिट्टी सारा बर्तन खराब हो जाता ਸਾਡਾ ਜੀ।
ਹੂੰ ਹੂੰ ਹੂੰ
अगर हाँ जी शटर शुटर पे हो तो थोड़ा माल की सेफ्टी ਹੁੰਦੀ ਸਾਡੀ ਜੀ।
ਬਿਲਕੁਲ।
ਹਾਂਜੀ।
ਤਾਂ ਤੁਸੀਂ ਸੁਣਿਆ ਕਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ ਕਿ ਕਿੰਨਾ ਕੁ ਨੁਕਸਾਨ ਹੈ ਜਿਹੜਾ ਮੌਨਸੂਨ ਕਰਕੇ ਇਹਨਾਂ ਨੂੰ ਹੋ ਰਿਹਾ। ਬੇਸ਼ੱਕ ਸਾਨੂੰ ਮੌਨਸੂਨ ਸੁਹਾਣੀ ਲੱਗ ਰਹੀ ਹੈ, ਪਰ ਇਹਨਾਂ ਦੇ ਲਈ ਇਹ ਜਿਹੜੀ ਹੈ ਉਹ ਚੰਗੀ ਨਹੀਂ ਹੈ। ਹੋਰ ਵੀ ਇੱਥੇ ਕਈ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਪਣਾ ਇਹ ਕੰਮ ਕਰਦਿਆਂ ਹੋਇਆਂ?
ਉਰੇ ਮੈਮ 2007 ਚ ਆਏ ਸੀ ਜੀ, ਸਾਨੂੰ 16, 15 16 ਸਾਲ ਹੋ ਗਏ ਉਰੇ।
ਕੀ ਸੁਰਤ ਬਦਲੀ ਹੁਣ ਤੱਕ ਦੇਖਦੇ ਹੋ 2007 ਤੋਂ ਲੈ ਕੇ ਹੁਣ 2024 ਚੜ੍ਹ ਗਿਆ?
ਸੂਰਤ ਤਾਂ ਮੈਮ ਸਾਡੇ ਵਾਸਤੇ ਹਜੇ ਇਸ ਤਰ੍ਹਾਂ ਹੀ ਹੈ, ਕਿਉਂਕਿ ਕਾਰਪੋਰੇਸ਼ਨ 'ਚ ਜਾਂਦਾ ਸਾਡਾ ਮਤਲਬ ਕਿ ਡੇਲੀ, ਮਤਲਬ ਕਿ ਮਹੀਨੇ ਦਾ ਜਿਹੜਾ ਵੀ ਜਾਂਦਾ 900 ਕੁਛ ਰੁਪਈਏ, ਲੇਕਿਨ ਕੋਈ ਫੈਸਿਲਿਟੀ ਨਹੀਂ ਹੈ।
ਹੂੰ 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 ਜਿਸ ਤਰ੍ਹਾਂ ਗੱਲ ਕੀਤੀ ਅਸੀਂ, ਇੱਕ ਹੋਰ ਦੁਕਾਨਦਾਰ ਤੁਹਾਡੇ ਨਾਲ ਦੇ ਹੀ ਸਹਿਯੋਗੀ ਸੀਗੇ ਇੱਥੇ, ਤੇ ਉਹਨਾਂ ਨਾਲ ਵੀ ਗੱਲ ਕੀਤੀ ਅਸੀਂ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ ਕਿ ਹੁਣ ਜਿਵੇਂ ਇੱਕ ਪਾਸੇ ਤਾਂ ਲੋਕ ਬੜੇ ਖੁਸ਼ ਨੇ ਕਿ ਮੌਨਸੂਨ ਆ ਗਿਆ, ਗਰਮੀ ਤੋਂ ਰਾਹਤ ਕਿਤੇ ਨਾ ਕਿਤੇ ਮਿਲਦੀ ਪਈ ਹੈ, ਪਰ ਜਿਵੇਂ ਹੁਣ ਤੁਸੀਂ ਰੋਜ਼ ਦਾ ਕਮਾ ਕੇ ਖਾਣਾ, ਤੁਹਾਡੇ ਲਈ ਇਹ ਮੌਨਸੂਨ ਕਿਵੇਂ ਦਾ?
ਸਾਡੇ ਲਈ ਤਾਂ ਇਹ ਹੈ ਵੀ ਖੁੱਲ੍ਹਾ ਮੌਸਮ ਹੋਏਗਾ ਤਾਂ ਸਮਾਨ ਅਸੀਂ ਵੀ ਖੋਲ੍ਹਾਂਗੇ ਤਾਂ ਕਸਟਮਰ ਆਊਗਾ ਤਾਂ ਦੇਖੂਗਾ, ਲੈ ਕੇ ਜਾਏਗਾ ਕੁਛ ਨਾ ਕੁਛ। ਲੇਕਿਨ ਜਦ ਹੁਣ ਬਾਰਿਸ਼ ਪੈ ਰਹੀ ਹੁੰਦੀ ਹੈ ਤਾਂ ਫਿਰ ਸਾਨੂੰ ਢੱਕਣਾ ਪੈਂਦਾ ਸਾਰਾ ਸਮਾਨ, ਕਿਉਂਕਿ ਸਮਾਨ ਮਿੱਟੀ ਦਾ ਹੁੰਦਾ ਅਤੇ ਜ਼ਿਆਦਾ ਬਾਰਿਸ਼ ਪੈ ਗਈ ਤਾਂ ਉਹ ਕੱਚਾ ਹੋਏਗਾ, ਕੱਚਾ ਹੋਣ ਦੇ ਨਾਲ ਫਿਰ ਉਹ ਟੁੱਟਣ ਦੇ ਉਹਦੇ ਖਤਰੇ ਜ਼ਿਆਦਾ ਹੁੰਦੇ ਨੇ।
ਜੀ, ਨੁਕਸਾਨ ਦਾ ਵੀ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਥੇ ਜਿਹੜਾ ਨੁਕਸਾਨ ਹੈ ਉਹ ਵੀ ਹੁੰਦਾ ਬਾਰਿਸ਼ਾਂ ਦੇ ਨਾਲ, ਤੇ ਮਤਲਬ ਉਹਦੇ ਬਾਰੇ ਵੀ ਤੁਸੀਂ ਸਾਨੂੰ ਦੱਸੋ ਕਿ ਕਿਸ ਤਰ੍ਹਾਂ ਦੀਆਂ ਮੁਸ਼ਕਿਲਾਂ ਨੇ ਜਿਹੜੀਆਂ ਤੁਹਾਨੂੰ ਇੱਥੇ ਪੇਸ਼ ਆ ਰਹੀਆਂ ਨੇ।
ਹਾਂਜੀ ਦੇਖੋ ਮੈਮ, ਇਹ ਦਰਖਤ ਹੈਗੇ, ਪੇੜ ਹੁਣ ਬਾਰਿਸ਼ ਨਾਲ ਇਹ ਪੇੜ ਹੈਗੇ ਕੱਚੇ, ਜ਼ਿਆਦਾ ਬਾਰਿਸ਼ ਹੁੰਦੀ ਹੈ ਤਾਂ ਜੜ੍ਹ ਤੋਂ ਹੀ ਨਿਕਲ ਗਏ।
ਹੂੰ
ਤੁਸੀਂ ਦੇਖ ਲਓ ਹੁਣ ਇਹ ਤਿੰਨ ਚਾਰ ਦੁਕਾਨਾਂ ਹੈ, ਇਹ ਤਿੰਨ ਚਾਰ ਦੁਕਾਨਾਂ ਦਾ ਨੁਕਸਾਨ ਹੋਇਆ, 5-5 7-7 ਹਜ਼ਾਰ ਰੁਪਏ ਦਾ ਹਰੇਕ ਦਾ ਨੁਕਸਾਨ ਹੋਇਆ।
ਹੂੰ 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 ਤੇ ਇਹਦੇ ਵਾਸਤੇ ਕਿਸੇ ਨਾਲ ਗੱਲ ਕੀਤੀ ਗਈ, ਪ੍ਰਸ਼ਾਸਨ ਤੱਕ ਪਹੁੰਚ ਕੀਤੀ ਗਈ ਆ?
ਨਹੀਂ, ਕੋਈ ਪਹੁੰਚ ਨਹੀਂ ਹੈ ਜੀ।
ਹੂੰ
ਅਜੇ ਤਾਂ ਪੇੜ ਚੱਕਣ ਵਾਸਤੇ ਵੀ ਕੰਪਲੇਂਟ ਕਰੀ ਸੀ ਪਰਸੋਂ ਚੌਥੇ ਦੀ, ਹਜੇ ਤੱਕ ਕੋਈ ਸੁਣਵਾਈ ਨਹੀਂ ਹੈ।
ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਜਿਹੜੇ 2 ਮਹੀਨੇ ਨੇ ਮੌਨਸੂਨ ਇੱਥੇ ਰਹੂਗਾ ਤੇ ਕਿੰਨਾ ਕੁ ਜਿਹੜਾ ਨੁਕਸਾਨ ਹੈ ਉਹ ਹੋ ਜਾਊਗਾ?
ਨੁਕਸਾਨ ਮੈਮ ਹੋ ਹੀ ਜਾਂਦਾ, ਮਤਲਬ ਕਿ 15-20 ਹਜ਼ਾਰ ਰੁਪਏ ਦਾ ਤਾਂ ਹੋ ਹੀ ਜਾਂਦਾ ਤਕਰੀਬਨ ਦੁਕਾਨਦਾਰ ਦਾ।
ਤੇ ਲੋਕ ਵੀ ਨਹੀਂ ਨਿਕਲਦੇ ਘਰਾਂ ਤੋਂ, ਕਸਟਮਰ ਵੀ ਨਹੀਂ ਬਣਦਾ।
ਘਰਾਂ ਤੋਂ ਨਹੀਂ ਬਣਦਾ ਜੀ।
ਤੇ ਜਿਸ ਤਰ੍ਹਾਂ ਵੈਂਡਰਸ ਨੂੰ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਥਾਵਾਂ ਦੇ ਦਿੱਤੀਆਂ ਜਾਣਗੀਆਂ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਮਿੱਟੀ ਦੇ ਭਾਂਡੇ ਵੇਚਦੇ ਹੋ, ਕਿਉਂਕਿ ਜੇ ਇਹਦੇ 'ਤੇ ਪਾਣੀ ਪੈ ਗਿਆ ਤੇ ਇਹ ਮਿੱਟੀ ਜਮਾਂ ਖੁਰ ਜਾਣੀ ਆ ਤੇ ਜਾਂ ਫਿਰ ਖਰਾਬ ਹੋ ਜਾਣੀ ਹੈ, ਕਿਉਂਕਿ ਭਾਵੇਂ ਪੱਕੀ ਹੋਈ ਹੈ ਪਰ ਜੇ ਇਸ 'ਤੇ ਪਾਣੀ ਪੈ ਜਾਊਗਾ ਤੇ ਉਹ ਖਰਾਬ ਹੋ ਜਾਊਗੀ।
ਹਾਂਜੀ, ਹਾਂ, ਉਹ ਵੇਚਣ ਜੋਗੀ ਨਹੀਂ ਰਹਿੰਦੀ।
ਬਿਲਕੁਲ। ਤੇ ਇਹਦੇ ਵਾਸਤੇ ਤੁਹਾਨੂੰ ਵੀ ਕੋਈ ਅਜਿਹੀ ਜਗ੍ਹਾ ਦੀ ਲੋੜ ਹੈ ਕਿਤੇ ਘੱਟੋ ਘੱਟ ਸ਼ੈਲਟਰ ਤਾਂ ਹੋਵੇ, ਛੱਤ ਤਾਂ ਹੋਵੇ।
ਬਿਲਕੁਲ ਜ਼ਰੂਰ ਚਾਹੀਦੀ ਹੈ, ਕਿਉਂਕਿ ਬੰਦਾ ਕਮ ਸੇ ਕਮ ਅਗਰ ਸਮਾਨ ਸਾਡਾ ਸੁੱਕਾ ਹੋਊਗਾ, ਨੁਕਸਾਨ ਦੇ ਚਾਂਸਸ ਬਹੁਤ ਘੱਟ ਹੋ ਜਾਂਦੇ ਨੇ ਅਤੇ ਕਸਟਮਰ ਵੀ ਆਉਂਦਾ ਤਾਂ ਸਮਾਨ ਜਿਵੇਂ ਖੁੱਲ੍ਹਾ ਹੋਏਗਾ ਤਾਂ ਕਸਟਮਰ ਲੈ ਕੇ ਜਾਂਦਾ ਕੁਛ ਨਾ ਕੁਛ।
ਜੀ।
ਦੂਜੀ ਗੱਲ ਇਹ ਹੈ ਵੀ ਵੈਂਡਰ ਵਾਲਿਆਂ ਵਾਸਤੇ ਜਿਹੜੀ ਸਾਨੂੰ ਜਗ੍ਹਾ ਦਿੱਤੀ ਇਹਨਾਂ ਨੇ ਕਾਰਪੋਰੇਸ਼ਨ ਨੇ, ਉਹ ਮੈਡਮ 4 ਬਾਈ 3 ਦੀ ਜਗ੍ਹਾ ਹੈ, ਉਹਦੇ ਵਿੱਚ ਜਾਂ ਤਾਂ ਅਸੀਂ ਆਪ ਬੈਠ ਜਾਂਗੇ ਜਾਂ ਅਸੀਂ ਦੋ ਘੜੇ ਰੱਖ ਸਕਦੇ ਹਾਂ ਉਹਦੇ ਵਿੱਚ। ਇਸ ਤੋਂ ਬਹੁਤ ਜ਼ਿਆਦਾ ਹੈ ਨਹੀਂ ਗਾ। ਹੁਣ ਤੁਸੀਂ ਦੇਖ ਰਹੇ ਹੋ ਵੀ ਸਾਡੇ ਉਸ ਸਮਾਨ ਦੀ ਵੈਰਾਈਟੀ ਇੰਨੀ ਹੈ ਕਿ ਸਾਨੂੰ ਥੋੜ੍ਹੀ ਜਗ੍ਹਾ ਜ਼ਿਆਦਾ ਚਾਹੀਦੀ ਹੈ।
ਬਿਲਕੁਲ।
ਹਾਂਜੀ।
ਤਾਂ ਜਿਹੜੀਆਂ ਮੁਸ਼ਕਿਲਾਂ ਨੇ ਉਹ ਤੁਸੀਂ ਸੁਣੀਆਂ ਨੇ ਤੇ ਇਹ ਜਿਹੜਾ ਏਰੀਆ ਹੈ 39 ਵੈਸਟ ਦਾ ਏਰੀਆ ਹੈ ਤੇ ਕਾਫੀ ਮੰਨਿਆ ਪ੍ਰਮੰਨਿਆ ਇਹ ਏਰੀਆ ਮੰਨਿਆ ਜਾਂਦਾ, ਕਿਉਂਕਿ ਦੂਜੇ ਪਾਸੇ ਗੱਲ ਕੀਤੀ ਜਾਏ ਤਾਂ ਸਰਕਿਟ ਹਾਊਸ ਹੈ, ਇੱਥੇ ਮੰਤਰੀ ਵੀ ਬੈਠਦੇ ਨੇ ਤੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਘਰਾਂ ਦੇ ਵਿੱਚ ਰਹਿੰਦੇ ਨੇ ਤੇ ਆਲਾ ਦੁਆਲਾ ਜਿਹੜਾ ਉਹ ਵੀ VIP area ਦੇ ਵਿੱਚ ਮੰਨਿਆ ਜਾਂਦਾ। ਪਰ ਇੱਥੋਂ ਦੇ ਜਿਹੜੇ ਹਾਲਾਤ ਅਸੀਂ ਤੁਹਾਨੂੰ ਦਿਖਾਏ ਨੇ, ਕਿਤੇ ਨਾ ਕਿਤੇ ਅੱਖਾਂ ਖੋਲਣ ਦਾ ਕੰਮ ਜ਼ਰੂਰ ਕਰਦੇ ਨੇ ਕਿ ਇੱਕ ਪਾਸੇ ਜਿੱਥੇ ਸਰਕਾਰੀ ਕੋਠੀਆਂ ਇੱਥੇ ਨੇ ਤੇ ਦੂਜੇ ਪਾਸੇ ਅਸਮਾਨ ਦੇ ਥੱਲੇ ਇੱਥੇ ਵੈਂਡਰਸ ਬੈਠੇ ਨੇ, ਆਪਣਾ ਸਮਾਨ ਲੈ ਕੇ ਬੈਠੇ ਨੇ। ਸਭ ਤੋਂ ਜਿਹੜੀ ਜ਼ਰੂਰੀ ਗੱਲ ਇਹ ਹੈ ਕਿ ਇਹ ਮਿੱਟੀ ਦਾ ਸਮਾਨ ਲੈ ਕੇ ਬੈਠੇ ਨੇ, ਜਿਹਦੇ ਉੱਤੇ ਪਾਣੀ ਪਵੇਗਾ ਤੇ ਉਹ ਚੀਜ਼ ਖਰਾਬ ਹੋ ਜਾਏਗੀ। ਤੇ ਮੌਨਸੂਨ ਦਾ ਸੀਜ਼ਨ ਇਹਨਾਂ ਵਾਸਤੇ ਕੋਈ ਬਹੁਤਾ ਸੁਖਾਲਾ ਨਹੀਂ ਹੁੰਦਾ, ਇਹਨਾਂ ਨੂੰ ਬੜੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਨੇ ਤੇ ਇਹਨਾਂ ਮੁਸ਼ਕਲਾਂ ਦੇ ਨਾਲ ਲੜਦੇ ਹੋਏ ਹੀ ਇਹ ਆਪਣਾ ਜੀਵਨ ਹੈ ਜਿਹੜਾ ਉਹ ਚਲਾਉਂਦੇ ਨੇ। ਵੀਡੀਓ ਜਰਨਲਿਸਟ ਰਜਤ ਦੇ ਨਾਲ ਲਿਵਿੰਗ ਇੰਡੀਆ ਦੇ ਲਈ ਚੰਡੀਗੜ੍ਹ ਤੋਂ ਹਰਸਿਮਰਤ।